ਜੋਬ ਸਟੇਟ ਪਾਵਰ ਟਰਾਂਸਮਿਸ਼ਨ ਕਾਰਪੋਰੇਸ਼ਨ ਦੇ ਪੈਨਸ਼ਨਰਸ ਐਸੋਸੀਏਸ਼ਨ ਹਲਕਾ ਮੋਹਾਲੀ ਦੀ ਕਨਵਰਸੇਸ਼ਨ ਮੋਹਾਲੀ ਸਰਕਲ ਦੇ ਪ੍ਰਧਾਨ ਗੁਰਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਮਹਾਰਾਣਾ ਪ੍ਰਤਾਪ ਭਵਨ ਲਾ ਲਡੂ ਵਿਖੇ ਹੋਈ ਇਸ ਕਨਵਰਸੇਸ਼ਨ ਵਿੱਚ ਹਲਕਾ ਮੋਹਾਲੀ ਅਧੀਨ ਆਉਂਦੀਆਂ ਡਿਵੀਜ਼ਨਾਂ ਦੇ ਪੈਨਸ਼ਨਰਸ ਅਤੇ ਐਸੋਸੀਏਸ਼ਨ ਦੇ ਅਹੁਦੇਦਾਰਾਂ ਤੇ ਹਲਕਾ ਮੋਹਾਲੀ ਦੇ ਅਹੁਦੇਦਾਰਾਂ ਤੇ ਸਟੇਟ ਬਾਡੀ ਦੇ ਮੁੱਖ ਅਹੁਦੇਦਾਰਾਂ ਨੇ ਭਾਰੀ ਸੰਖਿਆ ਵਿੱਚ ਸ਼ਿਰਕਤ ਕੀਤੀ ਜਥੇਬੰਦੀ ਦੇ ਬੰਦੇ ਨੂੰ ਬਲੌਂਕ ਕਰਦੇ ਹੋ ਔਰ ਅੱਜ ਕਨਵੈਨਸ਼ਨ ਤੇ ਤੁਸੀਂ ਆਇਓ ਕੀ ਕਹਿਣਾ ਹੈ ਦੇਖੋ ਮੇਰਾ ਨਾਮ ਧਨਵਾਨ ਸਿੰਘ ਪੱਠੜ ਜਨਨਕਤਰ ਪੈਨਸ਼ਨ ਐਸੋਸੀਏਸ਼ਨ ਪਾਵਰ ਕਮੇਟੀ ট্রান্সਕੋ ਪੰਜਾਬ ਅੱਜ ਅਸੀਂ ਸਾਡੀ ਸਟੇਟ ਕਮੇਟੀ ਦੇ ਫੈਸਲੇ ਮੁਤਾਬਕ ਸਰਕਲ ਵਾਈਜ਼ ਕਨਵੈਨਸ਼ਨ ਆ ਅਸੀਂ ਸ਼ੁਰੂ ਕੀਤੀਆਂ ਸੀ ਜਿਹਦੇ ਵਿੱਚ ਅੱਜ ਬਹਾਲੀ ਸਰਕਲ ਦੀ ਕਨਵੈਨਸ਼ਨ ਜਿਹੜੀ ਹੈਗੀ ਆ ਅਸੀਂ ਇੱਥੇ ਕੀਤੀ ਹੈ ਲਾਲੂ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਸਾਡਾ ਮੰਤਵ ਜਥੇਬੰਦੀ ਨੂੰ ਮਜ਼ਬੂਤ ਕਰਨਾ ਸਾਡੀ ਜਥੇ ਸਾਡੀਆਂ ਮੰਗਾਂ ਬਾਰੇ ਲੋਕਾਂ 'ਚ ਗੱਲ ਲੇਕੇ ਜਾਣੀ ਤੇ ਲੋਕਾਂ ਦੇ ਵਿਚਾਰਾਂ ਨੂੰ ਅਗਲੇ ਸੰਘਰਸ਼ ਵਾਸਤੇ ਜਿਹੜਾ ਹੈਗਾ ਲੈਣਾ ਇਹ ਵੀ ਸਾਡਾ ਇੱਕ ਪਰਜੋਜਨ ਸੀ ਜਿਹਦੇ ਵਿੱਚ ਜਿਹੜਾ ਹੈਗਾ ਸਾਡੇ ਸਾਥੀਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਸਾਰੇ ਸਾਥੀਆਂ ਨੇ ਇੱਥੇ ਉਹ ਸਾਰੇ ਸਾਥੀਆਂ ਨੂੰ ਨੋਟ ਕਰਕੇ ਅਸੀਂ ਅਗਲੀ ਆਪਣੀ ਰਣਨੀਤੀ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਅਸੀਂ ਜਿੱਥੇ ਪੰਜਾਬ ਸਰਕਾਰ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨ ਸਾਂਝੇ ਫਰੰਟ ਦੇ ਉੱਤੇ ਬੈਨਰ ਥੱਲੇ ਵੀ ਅਸੀਂ ਕੰਮ ਕੀਤਾ ਮੁਲਾਜ਼ਮ ਤੇ ਜਿਹੜੇ ਪੰਜਾਬ ਗਵਰਨਮੈਂਟ ਪੈਨਸ਼ਨ ਜੁਆਇੰਟ ਫਰੰਟ ਦੇ ਤੌਰ ਤੇ ਅਸੀਂ ਕੰਮ ਕੀਤਾ ਅਸੀਂ ਪੈਨਸ਼ਨ ਜਥੇਬੰਦੀ ਵੱਲੋਂ ਵੀ ਆਪਣੇ ਤੌਰ ਤੇ ਸੰਘਰਸ਼ ਕੀਤਾ ਉਹ ਸਾਰੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਅੱਜ ਸਾਡਾ ਅਸੀਂ ਸੋਚਿਆ ਸੀ ਵੀ ਇੱਥੇ ਹੋਰ ਵਿਚਾਰ ਲਈਏ ਥੱਲੇ ਫੀਲਡ ਦੇ ਵਿੱਚੋਂ ਵੀ ਸਾਨੂੰ ਕਿਸ ਢੰਗ ਦਾ ਸੰਘਰਸ਼ ਕਰਨਾ ਚਾਹੀਦਾ ਜਿਹਦੇ ਨਾਲ ਅਸੀਂ ਪਾਵਰ ਕਾਮ ਦੇ ਉੱਤੇ ਆਪਣੀਆਂ ਜਿਹੜੀ ਹੈਗੇ ਦਬਾਅ ਪਾ ਸਕੀਏ ਅਸੀਂ ਆਪਣੇ ਮੰਗਾਂ ਮਨਾ ਸਕੀਏ ਇਹਦੇ ਵਾਸਤੇ ਅਸੀਂ ਅੱਜ ਇਕੱਠੇ ਰਹੇ ਹਾਂ ਇੱਥੇ ਕੀ ਡਿਪਲੋਮੇਸ਼ਨ ਹੋਈ ਹੈ ਕਿ ਮੰਗਾਂ ਤੁਹਾਡੀਆਂ ਤੇ ਇਸ ਕਨਫਰੰਸ ਵਿੱਚ ਕੀ ਮੰਗਾਂ ਨੂੰ ਮਤਲਬ ਹਾਸਿਲ ਕਰਨ ਵਾਸਤੇ ਕੀ ਰਣਨੀਤੀ ਕਰਦੇ ਦੇਖੋ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਸਾਡੀਆਂ ਮੰਗਾਂ ਇਹ ਨਹੀਂ ਸਾਡੇ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ ਇੱਕ 2.6 ਦਾ ਫਾਰਮੂਲਾ ਹੈ ਜਿਹੜਾ ਕਿ ਪੇ ਕਮਿਸ਼ਨ ਰਿਕਮੈਂਡ ਕੀਤਾ ਸੀ ਇੱਕ ਇੱਕ ਸੋਨਾ ਤੋਂ ਪਹਿਲਾਂ ਜਿਹੜੇ ਰਿਟਾਇਰ ਹੋਗੇ ਉਹਨਾਂ ਵਾਸਤੇ ਉਹ ਪੰਜਾਬ ਸਰਕਾਰ ਨਹੀਂ ਦੇ ਰਹੀ ਸਾਡੀ ਮੰਗ ਆ ਕਿ 2.59 ਦਾ ਫੈਕਟਰ ਜਿਹੜਾ ਹੈਗਾ ਉਹ ਸਾਰਿਆਂ ਨੂੰ ਦਿੱਤਾ ਜਾਵੇ ਇਸ ਤੋਂ ਬਾਅਦ ਇੱਕ ਇੱਕ 16 ਤੋਂ ਲੈ ਕੇ 21 ਤੱਕ ਜਿਹੜਾ ਹੈਗਾ ਸਾਡਾ ਸਾਢੇ 5 ਸਾਲ ਦਾ ਬਕਾਇਆ ਹੈਗਾ ਫਿਰ ਰਿਵੀਜ਼ਨ ਦਾ ਉਹਦੇ ਵਾਸਤੇ ਸਾਡੀ ਮੰਗ ਹੈਗੀ ਆ ਡੀਏ ਦੀ ਕਿਸ਼ਤਾਂ ਜਿਹੜੇ ਕਿ ਪੰਜਾਬ ਦੇ ਸਾਰੀਆਂ ਸਟੇਟਾਂ ਦੇ ਚੁੱਕੇ ਨੇ ਇੰਡੀਆ ਦੀਆਂ ਸਾਰੀਆਂ ਸੈਂਟਰ ਦੀਆਂ ਹਰਿਆਣਾ ਦੇ ਚੁੱਕਿਆ ਹਿਮਾਚਲ ਦੇ ਚੁੱਕਿਆ ਸਾਰੀਆਂ ਸਟੇਟਾਂ ਪਰ ਪੰਜਾਬ ਗਵਰਨਮੈਂਟ ਕੈਸੀ ਆ ਜਿਹਦੇ ਕੋਈ 53% ਡਿਊ ਹੋ ਗਿਆ ਪਸ ਸਾਨੂੰ ਜਿਹੜਾ 48% ਇਹ ਮਿਲਿਆ ਸਾਨੂੰ ਉਹਦੇ ਵਿੱਚ 42% ਮਿਲਿਆ ਅਸੀਂ ਉਹਦੇ ਪਿੱਛੇ ਵੀ ਲੜ ਰਹੇ ਆ ਸੋ ਸਾਡੀਆਂ ਇਹ ਮੰਗਾਂ ਨੇ ਵੀ ਜਿਹਦੇ ਕਰਕੇ ਅਸੀਂ ਲਗਾਤਾਰ ਜਿਹੜੇ ਹੈਗੇ ਉਹ ਸੰਘਰਸ਼ ਦੇ ਰਾਹ ਦੇ ਉੱਤੇ ਆ ਇੱਥੇ ਅਸੀਂ ਫੀਡਬੈਕ ਲਈ ਵੀ ਸਾਨੂੰ ਕਿੱਦਾਂ ਦਾ ਕਰਨਾ ਚਾਹੀਦਾ ਉਹ ਸਾਡੀ ਅੱਜ ਇੱਥੇ ਪ੍ਰਜੋਜਨ ਸੀ ਪਿਛਲੀ ਸਰਕਾਰਾਂ ਵਿੱਚ 8 ਸਾਲਾਂ ਤੋਂ ਕਹਿ ਰਹੇ ਸੀ ਲਗਭਗ 10 ਸਾਲ ਹੋ ਗਏ ਪਿਛਲੀ ਸਰਕਾਰਾਂ ਨੇ ਵੀ ਨਹੀਂ ਦਿੱਤਾ ਹੁਣ ਵਾਲੇ ਨੇ ਵੀ ਨਹੀਂ ਦਿੱਤਾ ਕਾਰਨ ਕੀ ਮੰਦਿਓ ਇਸ ਨਹੀਂ ਕਾਰਨ ਮੈਂ ਤਾਂ ਇਹ ਕਹਿ ਸਕਦਾ ਕਿ ਉਹ ਸਾਨੂੰ ਜਿਹੜੇ 파ਟ ਨਹੀਂ ਸਮਝ ਰਹੇ ਇੱਕ ਸਮਾਂ ਸੀਗਾ ਜਦੋਂ ਸਰਕਾਰਾਂ ਕਹਿੰਦੀ ਸੀ ਕਿ ਮੁਲਾਜ਼ਮ ਸਾਡਾ ਇੱਕ 파ਟ ਆ ਇਹ ਸਾਡੀ ਮਸ਼ੀਨਰੀ ਆ ਇਹਦੇ ਬਿਨਾ ਨਹੀਂ ਚੱਲ ਸਕਦੇ ਪੱਜ ਅੱਜ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਮੁਲਾਜ਼ਮਾਂ ਨੂੰ ਇੱਕ ਮਤ ਜਿਹੜਾ ਹੈਗਾ ਉਹ ਆਪਣਾ ਗੁਲਾਮ ਸਮਝ ਰਹੀ ਆ ਇਸ ਤੋਂ ਇਲਾਵਾ ਪੈਨਸ਼ਨਰਾਂ ਨੂੰ ਆਪਣੇ ਤੇ ਬੋਝ ਸਮਝ ਰਹੀ ਆ ਉਹ ਕਹਿੰਦੇ ਪੈਨਸ਼ਨ ਦੀ ਬਹੁਤ ਜ਼ਿਆਦੇ ਪੈਨਸ਼ਨ ਲਾਇਬਿਲਟੀ ਬਹੁਤ ਜ਼ਿਆਦੇ ਆ ਜਦੋਂ ਕਿ ਅਸੀਂ ਕਹਿੰਦੇ ਪੈਨਸ਼ਨ ਲਾਇਬਿਲਟੀ ਨਹੀਂ ਲਾਇਬਿਲਟੀ ਦਾ ਪੋਲੀਟੀਸ਼ੀਨ ਦੀ ਆ ਜਿਹੜੇ ਜਿਹੜੇ 1 ਲੱਖ ਜਿਹੜੇ 85000 ਤੋਂ 3 ਲੱਖ ਦੀ ਜਿਹੜੇ ਆਪਣੇ ਸੈਲਰੀ ਕਰ ਲੈਂਦੇ ਨੇ ਉਹਨਾਂ ਦੀ ਲਾਇਬਿਲਟੀ ਨਹੀਂ ਖਜ਼ਾਨਾ ਕਿੱਧਰ ਨੂੰ ਜਾ ਰਿਹਾ ਅਸੀਂ ਜਿਹੜਾ ਹੈਗਾ ਕਹਿੰਦੇ ਆ ਅਸੀਂ ਆਪਣੇ ਮੰਗਾ ਪਿਛੇ ਸੰਘਰਸ਼ ਦੇ ਉੱਤੇ ਸਾਡੀ ਟੇਕ ਹੈਗੀ ਆ ਉਹ ਅਸੀਂ ਲਗਾਤਾਰ ਸੰਘਰਸ਼ ਕੀਤਾ ਤੇ ਅਸੀਂ ਹੁਣ ਅੱਗੇ ਤੋਂ ਵੀ ਸੰਘਰਸ਼ ਕਰਦੇ ਰਾਂਗੇ ਅਣਿਤ ਅਸੀਂ ਇਹ ਕਰਦੇ ਸਾਂਝੇ ਮਿਲ ਕੇ ਕਿਉਂਕਿ ਏਕਤਾ ਬਿਨਾ ਕੁਝ ਨਹੀਂ ਬਣਦਾ ਅਸੀਂ ਏਕਤਾ ਬਣਾਉਣ ਦੀ ਅਸੀਂ ਕੋਸ਼ਿਸ਼ ਕਰਦੇ ਆ ਜਿੱਥੇ ਪਾਵਰ ਕਾਮ ਪੈਨਸ਼ਨ ਐਸੋਸੀਏਸ਼ਨ ਏਕ ਆ ਇੱਕਾ ਅੱਜ ਸਾਡੀ ਸਾਰੇ ਪੰਜਾਬ ਤੋਂ ਵੱਡੀ ਜਥੇਬੰਦੀ ਹੈ 22000 ਦੀ ਸਾਡੀ ਮੈਂਬਰਸ਼ਿਪ ਹੈ ਸਾਡੀ ਸਾਰੇ ਪੰਜਾਬ ਸਾਰੇ ਕੋਨੇ ਸਾਡੇ ਜਥੇਬੰਦੀ ਆ ਈਵਨ ਹਿਮਾਚਲ ਪ੍ਰਦੇਸ਼ ਜਗਿੰਦਰ ਨਗਰ ਵੀ ਸਾਡਾ ਜੁਨਟ ਕਾਇਮ ਆ ਦਿੱਲੀ ਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਇੱਕ ਬਹੁਤ ਵੱਡੇ ਸਾਡੇ ਜੁਨਟ ਹੈਗਾ ਦਿੱਲੀ ਦੇ ਵਿੱਚ ਵੀ ਸਾਰੇ ਪੰਜਾਬ ਪਲੱਸ 12 ਵੀ ਸਾਡਾ ਜੁਨਟ ਜਿਹੜਾ ਹੈਗਾ ਉਹ ਸਾਰਾ ਸਾਡਾ ਸੰਘਟਨ ਦਾ ਅਸੀਂ ਉਹਦੇ ਲੈਵਲ ਦੇ ਉੱਤੇ ਇਸ ਤੋਂ ਇਲਾਵਾ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨ ਨੂੰ ਇਕੱਠੇ ਕਰਕੇ ਜਿਹੜਾ ਹੈਗਾ ਅਸੀਂ ਉਹ ਵੀ ਸੰਘਰਸ਼ ਕਰ ਰਹੇ ਹਾਂ ਜਿਹੜੇ ਪੈਨਸ਼ਨ ਨੂੰ ਇਕੱਠੇ ਕਰਕੇ ਉਹ ਵੀ ਸੰਘਰਸ਼ ਕਰ ਰਹੇ ਹਾਂ ਕਿਉਂਕਿ ਏਕਤਾ ਬਿਨਾਂ ਅਸੀਂ ਕੁਝ ਨਹੀਂ ਸਮਝਦੇ ਵੀ ਮਿਲੇਗਾ ਉਹ ਅਸੀਂ ਏਕਤਾ ਵਾਸਤੇ ਕੰਮ ਕਰਦੇ ਜਾ ਰਹੇ ਹਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਯਤਨ ਕਰ ਰਹੇ ਹਾਂ ਤੇ ਕਰਾਂਗੇ ਵਾਹ ਕਮੇਟੀ ਤੋਂ ਮੈਂਬਰ ਹੋ ਤੁਸੀਂ ਤੇ ਨਾਲ ਤੁਹਾਡੇ ਹੋਰ ਵੀ ਮੈਂਬਰ ਸਾਹਿਬਾਨ ਆਏ ਹੋਏ ਆ ਅੱਜ ਇਸ ਕਨਫਰੰਸ ਵਿੱਚ ਦੇਖਣ ਨੂੰ ਮਿਲਿਆ ਕਿ ਆਪਸੀ ਤਲਫੀ ਕੁਝ ਸਰਕਲ ਨੂੰ ਲੈ ਕੇ ਹੋਈ ਹੈ ਇਸ ਬਾਰੇ ਕੀ ਹੈ ਦੇਖੋ ਇਹਦੀ ਗੱਲ ਇਹ ਆ ਵੀ ਵਿਚਾਰਾਂ ਦਾ ਟਕਰਾਹ ਹੁੰਦਾ ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ ਇਹ ਸਾਰੇ ਵਿਚਾਰਾਂ ਨੂੰ ਇਕੱਠਾ ਬਣਾ ਕੇ ਅਸੀਂ ਗੁਲਦਸਤਾ ਬਣਾਇਆ ਜਿਵੇਂ ਗੁਲਦਸਤਾ ਹੁੰਦਾ ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਨੇ ਇਥੇ ਵਿਚਾਰ ਤਾਂ ਅਲੱਗ-ਅਲੱਗ ਨੇ ਸਾਰੀਆਂ ਕਿਉਂਕਿ ਜਥੇਬੰਦੀ ਤਾਂ ਹੀ ਉਹ ਵਿਕਾਸ ਕਰੇ ਜੇ ਵਿਚਾਰ ਤਾਂ ਸਾਰੀਆਂ ਹੋਣਗੀਆਂ ਇਹ ਇੱਕ ਵਿਚਾਰਧਾਰੀ ਜਥੇ ਹੋ ਮੰਡੀ ਹੋਏਗੀ ਉਹ ਤਾਂ ਥੋੜੇ ਬੰਦੇ ਹੋਣਗੇ ਪਰ ਕਿਉਂਕਿ ਆਸੀ ਦਾ ਜਥੇ ਬੰਦੇ ਨੂੰ ਕੋਮਨ ਬਣਾਇਆ ਹੋਇਆ ਸਾਰੇ ਪੈਂਸ਼ਨ ਨੂੰ ਇਸ ਪਾਸੇ ਲਾਇਆ ਹੋਇਆ ਕਲਾਸ ਫੋਰਟੂ ਲੈ ਕੇ ਚੀਮਨੇ ਤੱਕ ਸਾਡੇ ਮੈਂਬਰ ਨੇ ਸਾਰੇ ਵਿਚਾਰਧਾਰਾਂ ਦੀ ਆ ਉਹ ਕੋਈ ਐਡੀ ਬੜੀ ਤਲਕ ਨਹੀਂ ਸਾਡੇ ਭਰਾਵਾਂ ਵਿੱਚ 100 ਗੱਲਬਾਤ ਹੋ ਜਾਂਦੀ ਆ ਭਰਾ ਭਰਾਵੀਆਂ ਨੇ ਜਿਹਨਾਂ ਨੂੰ ਕਾਟੇ ਆ ਉਹਨਾਂ ਨੂੰ ਚੁਗੰਦਾ ਉਹ ਕੋਈ ਨਹੀਂ ਕੋਈ ਐਡੀ ਕਾਟਾ ਸਾਡੇ ਸੰਵਿਧਾਨ ਨਹੀਂ ਕਾਟਾ ਸਾਡੇ ਕੋਈ ਹੈ ਹੀ ਨਹੀਂ ਸਿਰਫ ਵਿਚਾਰਾਂ ਦਾ ਟਕਰਾਅ ਹੁੰਦਾ ਖੂਬ ਜਿਆ ਟਕਰਾਵੀ ਸਾਡੇ ਭਰਾਵਾਂ ਦੀ 100 ਗੱਲਬਾਤ ਹੋ ਜਾਂਦੀ ਆ ਘਰਾਂ ਚ ਵੀ ਹੋ ਜਾਂਦੀ ਆ ਇਹ ਸਾਡੇ ਭਰਾ ਨੇ ਸਾਡੇ ਸਾਡੇ ਭਰਾ ਦੇ ਨਾਲ ਨੇ ਹਾਂ ਸਾਨੂੰ ਵਧੀਆ ਗੱਲ ਵੀ ਦੱਸਦੇ ਨੇ ਸਾਨੂੰ ਖੁਸ਼ੀ ਹੁੰਦੀ ਐ ਇਸ ਗੱਲ ਦੀ ਜਦੋਂ ਸਾਨੂੰ ਕੋਈ ਪਿੰਪੁਆਇੰਟ ਕਰਦਾ ਕਿਉਂਕਿ ਵਿਕਾਸ ਤਾਂ ਹੁੰਦਾ ਜੇ ਵਿਰੋਧ ਹੁੰਦਾ ਐਸੀ ਕੋਈ ਗੱਲ ਨਹੀਂ ਸਾਨੂੰ ਕੋਈ ਇਹਨਾਂ ਤੋਂ ਕੋਈ ਗਿਲਾ ਨਹੀਂ ਬਹੁਤ ਸੋਹਣੀ ਗੱਲ ਇਹ ਮੇਰੇ ਦੋਸਤਾਂ ਨੇ ਕੀਤੀ ਆ ਅਸੀਂ ਇਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਸਮੁੱਚੇ ਪੈਨਸ਼ਨਰਾਂ ਨਾਲ ਲੈ ਕੇ ਚੱਲਾਂਗੇ ਮੁਲਾਜ਼ਮਾਂ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਇੱਕ ਵੱਡਾ ਮਹਾਜਾ ਅਸੀਂ ਬਣਾਵਾਂਗੇ ਔਰ ਪ੍ਰੋਬਲਮ ਕੀ ਆ ਪ੍ਰੋਬਲਮ ਇੱਥੇ ਆ ਕਿ ਅੱਜ ਮੁਲਾਜ਼ਮਾਂ ਤੇ ਪੈਨਸ਼ਨ ਨੇ ਆਪਣੀ ਆਈਡੈਂਟੀਟੀ ਨਹੀਂ ਬਣਾਈ। ਅਸੀਂ ਆਪਣੀ ਹੋਂਦ ਗਵਾ ਚੁੱਕੇ ਆਂ। ਅਸੀਂ ਹੋਂਦ ਗਰੁੱਪਾਂ ਚ ਪਾਤੀ ਆਪਣੀ ਹੋਂਦ ਜਿਹੜੀ ਆ। ਅਸੀਂ ਗਰੁੱਪਾਂ ਦੀ ਹੋਂਦ ਬਣਾਤੀ। ਜਿੰਨੇ ਦੇ ਤੱਕ ਮੁਲਾਜ਼ਮਾਂ ਤੇ ਪੈਨਸ਼ਨ ਆਪਣੀ ਹੋਂਦ ਨਹੀਂ ਬਣਾਦੇ। ਸਰਕਾਰ ਕੋਲੇ ਤੁਹਾਡੀ ਗੱਲ ਨਹੀਂ ਜਾਂਦੀ। ਜਿਵੇਂ ਕਿਸਾਨਾਂ ਨੇ ਸੰਘਰਸ਼ ਕੀਤਾ ਉਹ ਆਪਣੇ ਪੈਰਾਂ ਤੇ ਆਪ ਖੜੇ ਹੋਏ। ਉਹ ਆਪਣੇ ਵਕੀਲ ਆਪ ਬਣੇ। ਜਿੰਨੇ ਦੇ ਤੱਕ ਮੁਲਾਜ਼ਮਾਂ ਤੇ ਪੈਨਸ਼ਨ ਆਪਣੇ ਪੈਰਾਂ ਉੱਤੇ ਆਪ ਖੜੇ ਨਹੀਂ ਹੁੰਦੇ। ਆਪਣੀ ਆਈਡੈਂਟੀਟੀ ਸਰਕਾਰ ਕੋਲ ਨਹੀਂ ਬਣਾਉਂਦੇ। ਉਹਨਾਂ ਚ ਜਿਹੜੇ ਪ੍ਰੋਬਲਮਾਂ ਰਹਿਣਗੀਆਂ ਜਦੋਂ ਮੁਲਾਜ਼ਮ ਇੱਕ ਵਰਗ ਹੋ ਗਿਆ ਜਦੋਂ ਕਿਹਾ ਵੀ ਐਨੇ ਪਰਸੈਂਟ ਪੰਜਾਬ ਦੇ ਮੁਲਾਜ਼ਮ ਹੈ ਐਨੇ ਪਰਸੈਂਟ ਪੈਨਸ਼ਨਰ ਨੇ ਐਡੀ ਵੱਡੀ ਤਾਕਤ ਆ ਜਦੋਂ ਸਰਕਾਰ ਨੂੰ ਇਹ ਪਤਾ ਲੱਗੀ ਤਾਂ ਉਹਨੇ ਸਾਰੀਆਂ ਡਿਮਾਂਡਾਂ ਮੰਗ ਲੈਣੀਆਂ ਨੇ ਉਹਦੇ ਪਿੱਛੇ ਆ ਸੀ ਪੰਜਾਬ ਦੇ ਸਮੂਹ ਮੁਲਾਜ਼ਮ ਸਮੂਹ ਪੈਨਸ਼ਨਰ ਤੇ ਪਾਵਰ ਕੌਨ ਦੇ ਪੈਨਸ਼ਨਰ ਅਸੀਂ ਇਕੱਠੇ ਕਰਦਾ ਸੀ ਵੀੜਾ ਚੱਕਿਆ ਹੋਇਆ ਉਹਦੇ ਉੱਤੇ ਅਸੀਂ ਚੱਲ ਰਹੇ ਹਾਂ ਉਹਦੇ ਵਾਸਤੇ ਅੱਜ ਕਨਵੈਨਸ਼ਨ ਸੀ ਸਾਡੇ ਧੰਨਵਾਦ ਥੈਂਕ ਯੂ ਸਰ ਸਤਿ ਕੀ ਨਾਮ ਮੈਂ ਕਿਹੜੀ ਜੱਥੇਬੰਦੀ ਉਹ ਮੇਰਾ ਨਾਮ ਰਿਜਿੰਦਰ ਕੁਮਾਰ ਹੈ ਜੀ ਸਾਡੀ ਪੈਨਸ਼ਨ ਐਸੋਸੀਏਸ਼ਨ ਹੈ ਜੀ ਬਣੀ ਹੋਈ ਪੰਜਾਬ ਦੀ ਉਹਦੇ ਅਗਵਾਈ ਥੱਲੇ ਸੂਬਾ ਕਮੇਟੀ ਦਾ ਸਾਡੀ ਅੱਜ ਕਨਵੈਨਸ਼ਨ ਹੋ ਰਹੀ ਹੈ ਮਹਾਲੀ ਸਰਕਲ ਦੀ ਲੰਬੇ ਸਮੇਂ ਤੋਂ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨਣੀ ਤਾਂ ਇੱਕ ਪਾਸਾ ਹੈ ਨਾ ਕੋਈ ਮੈਨੇਜਮੈਂਟ ਮੀਟਿੰਗ ਦੇ ਰਹੀ ਹੈ ਨਾ ਸਰਕਾਰ ਕੋਈ ਹੱਲ ਕਰ ਰਹੀ ਹੈ ਉਹਨਾਂ ਮੰਗਾਂ ਦਾ ਇਸ ਕਰਕੇ ਵੀ ਅਸੀਂ ਲਗਾਤਾਰ ਲੜ ਰਹੇ ਹਾਂ ਹੁਣ ਆਪਣੇ ਸਾਥੀਆਂ ਨੂੰ ਅਗਲੀ ਲੜਾਈ ਵਾਸਤੇ ਤਿਆਰ ਕਰਨ ਵਾਸਤੇ ਉਹਨਾਂ ਨੂੰ ਕਨਵਿੰਸ ਕਰੀਏ ਕਨਵਿੰਸ ਕਰਕੇ ਉਹਨਾਂ ਨੂੰ ਲੜਾਈ ਦੇ ਰਸਤੇ ਪਾਈਏ ਮੀਟਿੰਗਾਂ ਜਿਹੜੀਆਂ ਆਪਣੀਆਂ ਕਨਵੈਨਸ਼ਨਾਂ ਰੱਖੀਆਂ ਹੋਈਆਂ ਸਾਡੀਆਂ ਮੰਗਾਂ ਜਿਨ੍ਹਾਂ ਦੇ ਵਿੱਚੋਂ ਮੁੱਖ ਮੰਗਾਂ ਸਾਡੀਆਂ ਇਹ ਹੈ ਕਿ ਸਾਡੇ ਜਿਹੜੇ ਪੈਨਸ਼ਨਰ ਹੈ ਉਹਨਾਂ ਨੂੰ ਜਦੋਂ ਉਹ ਰਿਟਾਇਰ ਹੋ ਜਾਂਦੇ ਉਦੋਂ ਜੁਨਟਾਂ ਦੀ ਮਾਫੀ ਹੈ ਜਿਹੜੀ ਉਹ ਖਤਮ ਕਰ ਦਿੰਦੇ ਇੱਕ ਇੱਕ 2016 ਤੋਂ ਸਾਡੇ ਜਿਹੜੇ ਪੈਨਸ਼ਨਰ ਹਨ ਉਹਨਾਂ ਨਾਲ ਹੋਰ ਸਰਕਾਰ ਨੇ ਧਰੋ ਕਮਾਇਆ ਕਿ ਰੈਗੂਲਰ ਮੁਲਾਜ਼ਮਾਂ ਨੂੰ 2.68 ਦੇ ਨਾਲ ਕਨਵਰਸ਼ਨ ਕੀਤੀ ਤੇ ਜਿਹੜੇ ਪੈਨਸ਼ਨਰ ਸਾਥੀ ਹੈ ਉਹਨਾਂ ਦੀ 2.44 ਨਾਲ ਕੀਤੀ ਇੱਕ ਇੱਕ 2016 ਤੋਂ ਲਗਾਤਾਰ ਅਸੀਂ ਲੜ ਰਹੇ ਹਾਂ ਵੀ ਸਾਡੇ ਸਕੇਲਾਂ ਦਾ ਏਰੀਅਰ ਦਿਓ ਤੇ ਸਾਡਾ 36% ਜਿਹੜਾ ਡੀਏ ਦਾ ਏਰੀਅਰ ਹੈ ਉਹ ਸਰਕਾਰ ਨੇ ਡੰਪ ਕੀਤਾ ਹੋਇਆ ਕਿੰਨੀਆਂ ਕਿ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ ਤੁਹਾਡੀ ਸਰਕਾਰ ਨਾਲ ਸਾਡੀ ਕੋਈ ਮੀਟਿੰਗ ਨਹੀਂ ਹੋਈ ਸਾਡੀ ਤਾਂ ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਮੈਨੇਜਮੈਂਟ ਮੀਟਿੰਗਾਂ ਚ ਮੰਨ ਜਾਂਦੀ ਉਹ ਤੋਂ ਬਾਅਦ ਕੋਈ ਲਾਗੂ ਨਹੀਂ ਕਰਦੀ ਮੁੱਕਰ ਜਾਂਦੀ ਕੁਝ ਨਹੀਂ ਕਰ ਰਹੀ ਲੱਗਦਾ ਕੀ ਜੀ ਦੇ ਪਿੱਛੇ ਕਾਰਨ ਕੀ ਸਮਝਦੇ ਇਹ ਦੇ ਪਿੱਛੇ ਕਾਰਨ ਇਹ ਹੈ ਕਿ ਮੈਨੇਜਮੈਂਟ ਅਸਲ ਦਾ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਹੈ ਜਾਂ ਜਿਨ੍ਹਾਂ ਨੇ ਕੀਤਾ ਪਹਿਲਾਂ ਕੰਮ ਉਹਨਾਂ ਨੂੰ ਦੇਣਾ ਹੀ ਕੁਝ ਨਹੀਂ ਚਾਹੁੰਦੀ ਉਹ ਸਿਰਫ ਆਪਣੀ ਐਸ਼ੋ ਇਸ਼ਰਤ ਕਰਨੀ ਚਾਹੁੰਦੀ ਹੈ ਤੇ ਜਿਹੜੇ ਕੰਮਾਂ ਦੇ ਨਾਲ ਉਹਨਾਂ ਨੂੰ ਵੋਟ ਬੈਂਕ ਉਹਨਾਂ ਦਾ ਬਣਦਾ ਏ ਉਹਦੇ ਵਾਸਤੇ ਲੋਕਾਂ ਨੂੰ ਮਾੜਾ ਮੋਟਾ ਤੇਲ ਫੁੱਲ ਬੈਨੀਫਿਟ ਦੇਂਦੀ ਜਿੱਦਾਂ 300 ਯੂਨਟ ਦੀ ਜਿਨ੍ਹਾਂ ਲੋਕਾਂ ਨਾਲ ਤਾਂ ਇੱਥੇ ਹੱਡ ਪਨਾਏ ਅੱਖਾਂ ਤੋਂ ਅੰਨੇ ਹੋ ਗਏ ਖੰਮਿਆਂ ਪਰੋਂ ਡਿੱਗ ਗਏ ਕਿਤਨਾ ਕਿਤੇ ਪੈਨਸ਼ਨਰ ਵੀ ਤਾਂ ਵੋਟਰ ਕੇ ਲਾਂਦੇ ਨੇ ਨਾ ਹਾਂਜੀ ਪੈਨਸ਼ਨਰ ਵੀ ਤਾਂ ਵੋਟ ਪਾਉਂਦੇ ਨੇ ਉਹਨਾਂ ਨੂੰ ਵੀ ਹੱਕ ਹੈ ਹਾਂ ਪੈਨਸ਼ਨਰ ਦਾ ਤਾਂ ਵੋਟ ਵੋਟਾਂ ਦਾ ਹੱਕ ਤਾਂ ਹੈਗਾ ਪਰ ਜਿਹੜਾ ਪੈਨਸ਼ਨਰ ਦਾ ਹੱਕ ਹੈ ਉਹ ਨਹੀਂ ਨਾ ਮਿਲ ਰਿਹਾ ਜੀ ਉਹ ਹੱਕ ਜਿੰਨ ਜਿਹੜੇ ਲੋਕਾਂ ਨੇ ਕਦੇ ਖੰਬੇ ਨੂੰ ਹੱਥ ਨਹੀਂ ਲਾਇਆ ਉਹਨਾਂ ਨੂੰ ਵੀ 300 ਜੰਟ ਮਿਲ ਰਹੀ ਹੈ ਸਾਡੇ ਪੈਨਸ਼ਨਰਾਂ ਦਾ ਜਿਹੜਾ ਰਗ ਕੋਟਾ ਦਾ ਉਹ ਖਤਮ ਕਰ ਦਿੱਤਾ ਅੱਜ ਜੋ ਸਰਕਲ ਦੀ ਕਨਵੋਕੇਸ਼ਨ ਆਇਆ ਉਹ ਸੂਬਾ ਦੇ ਜੋ ਕਮੇਟੀ ਆ ਉਹਦੇ ਮੈਂਬਰ ਵੀ ਆਏ ਹਾਂ ਹਾਂਜੀ ਹਾਂਜੀ ਤਾਂ ਮਤਲਬ ਕੀ ਮਤਲਬ ਇਹਦੇ ਵਿੱਚ ਕੀ ਮੰਨ ਇਹ ਚ ਤਿਆਰੀ ਕਰ ਰਹੇ ਆ ਅਸੀਂ ਵੀ ਅਗਲੀ ਲੜਾਈ ਕਿੱਦਾਂ ਦੀ ਲੜੀ ਜਾਵੇ ਉਹ ਪਿਛਲੇ ਸਮੇਂ ਦੀਆਂ ਜੋ ਘਾਟਾਂ ਕਮਜ਼ੋਰੀਆਂ ਰਹੀਆਂ ਉਹਨਾਂ ਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦਾ ਵਿੱਚ ਬੜਾ ਸੰਘਰਸ਼ ਕਰਕੇ ਮੈਨੇਜਮੈਂਟ ਦੇ ਉੱਪਰ ਤੇ ਸਰਕਾਰ ਦੇ ਉੱਪਰ ਆਪਣਾ ਦਵਾਰ ਲਾਂ ਬੰਦ ਕਰਕੇ ਆਪਣੀਆਂ ਮੰਗਾਂ ਜਿਹੜੀਆਂ ਮਨੋ ਸਭ ਨਹੀਂ ਜੀ ਇਸ ਤੋਂ ਇਲਾਵਾ ਗੱਲ ਹੋਜੀ ਸੰਦੀਪ ਕੁਮਾਰ ਪੈਨਸ਼ਨ ਅਸੂਰੀ ਨੂੰ ਕੀ ਉਹ ਦਾ ਰੱਖਦੇ ਜੀ ਮੈਂ ਮੁਹਾਲੀ ਸ਼ਕਲ ਤੋਂ ਹਾਂ ਜੀ ਕੀ ਕਹਿਣਾ ਜੀ ਮੈਂ ਕਹਿਣਾ ਚਾਹੁੰਦਾ ਜੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੁਲਾਜ਼ਮਾਂ ਨੂੰ ਤੇ ਪੈਨਸ਼ਨ ਅਸੂਰੀ ਨੂੰ ਮੀਟਿੰਗ ਦੇ ਕੇ ਉਸ ਤੋਂ ਬਾਅਦ ਮੀਟਿੰਗ ਫਿਰ ਰੱਦ ਕਰ ਦਿੰਦਾ ਟਾਈਮ ਤੇ ਮੀਟਿੰਗ ਦਾ ਟਾਈਮ ਹੁੰਦਾ ਉਸ ਟਾਈਮ ਬਚਤੀ ਆ ਜਾਂਦੀ ਵੀ ਇਹਨੀ ਮੀਟਿੰਗ ਜਿੰਦਰ ਚ ਪੁੱਛੇ ਮੁਲਾਜ਼ਮਾਂ ਨੇ ਤੇ ਪੈਨਸ਼ਨ ਵਾਲਿਆਂ ਨੇ ਬਾਈ ਇਲੈਕਸ਼ਨ ਚ ਇਹਨਾਂ ਨੂੰ ਘੇਰਿਆ ਸੀ ਉੱਥੇ ਇਹਨਾਂ ਨੇ ਮੀਟਿੰਗ ਦਿੱਤੀ ਹੁਣ ਫਿਰ ਉਸ ਤੋਂ ਬਾਅਦ ਮੀਟਿੰਗਾਂ ਪੋਸਟਪੋਨ ਹੋ ਗਈਆਂ ਜਦੋਂ ਇਲੈਕਸ਼ਨ ਦੁਬਾਰਾ ਆਉਂਦੇ ਨੇ ਫਿਰ ਉਹ ਮੀਟਿੰਗ ਲੈ ਲੈਂਦਾ ਪਰ ਮਤਲਬ ਮਸਲਾ ਉਹ ਹੱਲ ਕਰਨ ਵਾਲਾ ਨਹੀਂ ਜਾ ਰਿਹਾ ਉਹ ਹੋਰ ਮਸਲੇ ਆ ਵੱਲ ਲੱਗਿਆ ਹੋਇਆ ਹੈ ਪਰ ਨਾ ਹੀ ਉਹਦਾ ਧਿਆਨ ਮੁਲਾਜ਼ਮਾਂ ਵੱਲੇ ਤੇ ਨਾ ਹੀ ਪੈਨਸ਼ਨਾਂ ਵੱਲੇ ਕੀ ਕਾਰਨ ਸਮਝਦੇ ਕਿਉਂ ਨਹੀਂ ਹਰ ਕੇ ਬਸ ਉਹ ਐਸ ਉਹ ਇਸ ਗੱਲ ਨੂੰ ਇਗਨੋਰ ਕਰਦੇ ਲਗਾਤਾਰ ਆਦੀ ਸਮਝ ਨਾਲ ਵੀ ਹੁਣ ਜੋ ਜੋ ਮੁਲਾਜ਼ਮ ਜਿਹੜੇ ਬੰਦੇ ਨੇ 40 ਸਾਲ ਆਦੀ ਜ਼ਿੰਦਗੀ ਦੇ ਮੈਘਮੇ ਚ ਲਾਇਏ ਨੇ ਕਿ ਉਹਨਾਂ ਨੂੰ ਪੰਜਾਬ ਸਾਰੇ ਹਿੰਦੁਸਤਾਨ ਦੇ ਵਿੱਚ ਡੀਏ ਲੋਕਾਂ ਨੂੰ ਪੂਰਾ ਮਿਲ ਰਿਹਾ ਹੈ ਕਿ ਇਹਨਾਂ ਦਾ ਲੈਂਡ ਆਕ ਨਹੀਂ ਹੈਗਾ ਇਹਨਾਂ ਦੀ ਪਰਿਵਾਰਿਕ ਜ਼ਿੰਮੇਵਾਰੀਆਂ ਵੀ ਨੇ ਹੁਣ ਇਸ ਟਾਈਮ ਰਿਟਾਇਰ ਹੋਏ ਨੇ ਅਗਲੇ ਪਰ ਉਹਨਾਂ ਨੂੰ ਇਸ ਗੱਲ ਬਾਰੇ ਸੋਚਣ ਦਾ ਟਾਈਮ ਹੀ ਕੋਣੀ ਹੈਗਾ ਸਿਰਫ ਪੰਜਾਬ ਇੱਕ ਹੈ ਜੀ ਸਟੇਟ ਹੈ ਜਿੰਦੇ ਵਿੱਚ ਘਰ ਤੋਂ ਘਰ ਡੀਏ ਮਿਲ ਰਿਹਾ ਹੈ ਜਦੋਂ ਬਾਕੀ ਸਾਰੇ ਇੰਡੀਆ ਦੇ ਵਿੱਚ ਜੇ ਡੀਏ ਮੁਲਾਜ਼ਮਾਂ ਨੂੰ ਜਿਵੇਂ ਸੈਂਟਰ ਦਿੰਦਾ ਹੈ ਉਹ ਹੀ ਨਾਲ ਦੇ ਨਾਲ ਦੇ ਜਾਂਦਾ ਸਾਡਾ ਪਿਛਲਾ ਦਿਨ 36 ਮਹੀਨਿਆਂ ਦੇ ਅਰੀਆ ਨੂੰ ਰੋਕੇ ਹੋਇਆ ਹੈ ਤੇ ਕੀ ਮੰਗ ਕੀ ਕਰਦੇ ਹੋ ਮੰਗ ਕਰਦੇ ਆ ਵੀ ਅਸੀਂ ਜਿਹੜੀਆਂ ਪੈਨਸ਼ਨਾਂ ਦੀ ਮੰਗਾਂ ਨੇ ਉਹ ਲਗਾਤਾਰ ਲਾਗੂ ਕੀਤੇ ਜਾਣ ਜਿਵੇਂ 300 ਯੂਨਟ 300 ਯੂਨਟ ਜਿਹੜੀ ਫ੍ਰੀ ਮਿਲਦੀ ਸੀ ਸਾਨੂੰ ਡਿਊਟੀ ਦੌਰਾਨ ਉਹ ਸਾਨੂੰ ਉਸ ਤੋਂ ਬਾਅਦ ਵੀ ਮਿਲਣੇ ਚਾਹੀਦੇ ਨੇ ਇਸ ਤਰ੍ਹਾਂ ਪਹਿਲਾਂ ਪੈਨਸ਼ਨਾਂ ਦੇ ਬੱਚਿਆਂ ਨੂੰ ਇੱਕ ਟੂਲ ਕਨੈਕਸ਼ਨ ਲਾਈਨ ਦੀ ਪ੍ਰਾਇੋਰਟੀ ਹੁੰਦੀ ਸੀ ਉਹ ਵੀ ਬਾਲਕਤੀ ਜਾਵੇ ਅੱਗੇ ਕੋਈ ਮੰਗਾਂ ਥੜੀਆਂ ਪੈਂਡਿੰਗ ਜਾਂਦੀਆਂ ਲਗਾਤਾਰ ਸਰ ਕੀ ਨਾਮ ਹੈ ਕਿਹੜੀ ਜਥੇਬੰਦੀ ਤੋਂ ਹੋਰ ਕੀ ਉਧਰ ਰੱਤੇ ਸੀ ਇਹ ਰਣਾ ਲੱਖਾ ਸਿੰਘ ਹੈ ਮੈਂ ਪੈਂਚਨ ਐਸ਼ ਤੋਂ ਮਹਾਲੀ ਤੋਂ ਅਸੀਂ ਅੱਜ ਇੱਥੇ ਕਨਵੈਨਸ਼ਨ ਵਾਸਤੇ ਆਏ ਸੀ ਜੀ ਇਹ ਪੰਜਾਬ ਲੈਵਲ ਤੇ ਸੂਬੇ ਭਰ ਦੇ ਫੈਸਲੇ ਮੁਤਾਬਕ ਅਸੀਂ ਕਨਵੈਨਸ਼ਨਾਂ ਕਰ ਰਹੇ ਹਾਂ ਜੀ ਇਹਨਾਂ ਕਨਵੈਨਸ਼ਨਾਂ ਦੇ ਵਿੱਚ ਅਸੀਂ ਤਿਆਰੀ ਕਰਨੀ ਸੀ ਆਉਣ ਵਾਲੀ ਰਣਨੀਤੀ ਦੀ ਕਿਉਂਕਿ ਸਾਡੀਆਂ ਇਲੈਕਸ਼ਨਾਂ ਆ ਰਹੀਆਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਇੱਥੇ ਕਨਵੈਨਸ਼ਨ ਜਿਹੜੀ ਆ ਉਹ ਸਾਰੂ ਠੰਗਣਾ ਨਹੀਂ ਹੋ ਸਕੀ ਜੀ ਔਰ ਸਾਡੀ ਕੋਸ਼ਿਸ਼ ਆ ਵੀ ਫਿਰ ਵੀ ਉਹਨੂੰ ਜਿਹੜਾ ਉਹ ਸਾਰੂ ਠੰਗਣਾ ਕੀਤੀ ਜਾਵੇ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹੈ ਸਾਥੀ ਨਾਗਪਾਲ ਜੀ ਨੇ ਦੱਸਿਆ ਵੀ ਡੀਏ ਨਹੀਂ ਦੇ ਰਹੇ ਸਰਕਾਰ ਦੀ ਨੀਤ ਮਾੜੀ ਹੈ ਹੁਣ ਆਈਐਸ ਹੈ ਉਹਨਾਂ ਲੌਬੀ ਨੂੰ ਜਦੋਂ ਡੀਏ ਹੁੰਦਾ ਹੈ ਉਹਨਾਂ ਇੱਕ ਨੋਟੀਫਿਕੇਸ਼ਨ ਕਰਾਇਆ ਹੈ ਸੈਂਟਰ ਜਦੋਂ ਵੀ ਡੀਏ ਦਿੰਦਾ ਉਸੇ ਵੇਲੇ ਉਹਨਾਂ ਦਾ ਡੀਏ ਜਿਹੜਾ ਉਹਨਾਂ ਨੂੰ ਮਿਲ ਜਾਂਦਾ ਇਹ ਸਾਰਾ ਕੁਝ ਸਰਕਾਰ ਨੇ ਅਸਲ ਦੇ ਵਿੱਚ ਇੱਕ ਮੀਟਿੰਗ ਮੈਂ ਕਹਿਣਾ ਨਹੀਂ ਚਾਹੁੰਦਾ ਕਿਤੇ ਹੋਈ ਸੀ ਚੀਮਾ ਸਾਹਿਬ ਨਾਲ ਬੈਠੇ ਸੀ ਮੈਂ ਵੀ ਉੱਥੇ ਹੀ ਸੀ ਉਹਨਾਂ ਮੁਲਾਜ਼ਮਾਂ ਨੂੰ ਵੋਟਾਂ ਹੀ ਨਹੀਂ ਪਾਈਆਂ ਇਹਨਾਂ ਨੂੰ ਕੁਝ ਦੇਣਾ ਹੀ ਨਹੀਂ ਔਰ ਇਹ ਭਲੇਖਾ ਸਰਕਾਰ ਦਾ ਮੁਲਾਜ਼ਮਾ ਨੇ 22 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਇੰਨੀ ਮਦਦ ਕੀਤੀ ਜਿਦੇ ਕਰਕੇ ਜਿੱਤ ਕੇ ਆਏ ਤੇ ਪਰ ਮੁਲਾਜ਼ਮਾਂ ਵੱਲ ਧਿਆਨ ਨਹੀਂ ਕੀਤਾ ਮੁਲਾਜ਼ਮ ਕੀ ਪੂਰਾ ਸਾਰਾ ਹੀ ਤਬਕਾ ਕਿਸਾਨ ਹੋਣ ਮਜ਼ਦੂਰ ਹੋਣ ਸਟੂਡੈਂਟ ਹੋਣ ਕਿਸੇ ਨੂੰ ਕੁਝ ਨਹੀਂ ਦੇ ਰਹੀ ਅਸੀਂ ਚਾਹੁੰਦੇ ਆਂ ਕਿ ਸਰਕਾਰ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਵਾਸਤੇ ਕੁਝ ਕਰੇ ਤੇ ਤੁਹਾਡੀ ਜਿਹੜੀ ਕਨੋਕੇਸ਼ਨ ਹੈ ਅੱਜ ਲਲੜੂ ਵਿਖੇ ਰੱਖੀ ਗਈ ਹੈ ਤਾਂ ਮਤਲਬ ਲੱਗਦਾ ਇਸ ਕਨੋਕੇਸ਼ਨ ਇਹ ਜੋ ਸੁਚਾਰੂ ਰੂਪ ਨਾਲ ਨਹੀਂ ਚੱਲ ਰਹੀ ਕੀ ਕਾਰਨ ਕੀ ਹੈ ਦੇ ਪਿੱਛੇ ਇਹਨੂੰ ਅਸੀਂ ਵਿਚਾਰ ਲਾਂਗੇ ਇਹ ਥੋੜੇ ਜੇ ਮਸਲੇ ਮਸਲੇ ਹੋ ਜਾਂਦੇ ਨੇ ਕਈ ਵਾਰੀ ਕਈ ਇਹਦੇ ਤੇ ਅਸੀਂ ਵਿਚਾਰ ਕਰਾਂਗੇ ਸਾਡੀਆਂ ਮੀਟਿੰਗਾਂ ਹੋਣਗੀਆਂ ਹੁਣ ਇਹ ਤੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਵਿਚਾਰਾਂਗੇ ਮੰਦਭਾਗੀ ਹੈ ਕਿਉਂਕਿ ਸਾਨੂੰ ਇਦਾਂ ਨਹੀਂ ਹੋਣਾ ਚਾਹੀਦਾ ਪਰ ਚਲੋ ਉਹਦੀ ਅਸੀਂ ਚਾਹਾਂਗੇ ਵੀ ਇਹਨਾਂ ਨੂੰ ਸੂਬਾ ਕਮੇਟੀ ਦੇ ਧਿਆਨ 'ਚ ਵੀ ਲਿਆਵਾਂਗੇ ਜਿਹੜੀ ਸੂਬਾ ਵਰਕਿੰਗ ਹੋएगी ਅਸੀਂ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਭੇਜਾਂਗੇ ਉਹ ਅਸੀਂ ਇਹਨੂੰ ਇੱਧਰ ਧਿਆਨ ਦੇਵਾਂਗੇ ਪਰ ਮੰਨ ਭਾਗੀ ਹੈ ਵੀ ਜਿਹੜੀ ਅੱਜ ਕਨਵੈਨਸ਼ਨ ਹੈ ਸਰੂ ਢੰਗਣਾ ਨਹੀਂ ਹੋ ਸਕਦਾ ਜਿਹੜੀ ਕਨਵੈਨਸ਼ਨ ਹੋ ਰਹੀ ਹੈ ਇਹਦੇ 'ਚ ਲੱਗਦਾ ਹੈ ਕਿ ਸਰਕਾਰ ਉੱਤੇ ਦਬਾਅ ਪਵੇਗਾ ਨਹੀਂ ਇਹ ਕਿਤੇ ਇੱਕਾ ਦੁੱਕਾ ਹਰ ਪਾਰਟੀ ਦੇ ਵਿੱਚ ਹੋ ਜਾਂਦਾ ਇਹਦੇ ਵਿੱਚ ਜੇ ਇੱਥੇ ਅੱਜ ਕੋਈ ਮਾੜੀ ਮੋਟੀ ਆਈ ਹੈ ਗੱਲਬਾਜੀ ਉਹ ਸੂਬੇ ਦੇ ਜਨਨ ਸਕੱਤਰ ਬੈਠੇ ਨੇ ਸੂਬੇ ਦੇ ਹੋਰ ਲੀਡਰ ਬੈਠੇ ਨੇ ਵਿਚਾਰ ਲੈਣਗੇ ਲੋਕ ਰਾਜਾ ਜਿੱਦੂ ਵੋਟਾਂ ਪੈਣਗੀਆਂ ਆਉਣ ਵਾਲੀ ਇਲੈਕਸ਼ਨਾਂ ਵਿੱਚੋਂ ਜਿੱਤ ਜੇਗਾ ਇਹਦੀ ਕੋਈ ਗੱਲ ਨਹੀਂ ਐਡੂ ਇੰਨੀ ਕੋਈ ਟੈਨਸ਼ਨ ਨਹੀਂ ਹੈ ਪਹਿਲਾਂ ਵੀ ਕਈ ਸਰਕਾਰਾਂ ਰਹੀਆਂ ਕਦੇ ਪਹਿਲਾਂ ਵੀ ਦਿੱਕਤ ਆਈ ਕਿ ਮੌਜੂਦਾ ਸਰਕਾਰ ਸਾਰੀ ਸਰਕਾਰਾਂ ਸਰਕਾਰਾਂ ਸਾਰੀਆਂ ਇੱਕੋ ਜੀਆਂ ਇਹ ਆਪਾਂ ਨੂੰ ਲੱਗਦਾ ਵੀ ਕੋਈ ਸਰਕਾਰ ਆਣ ਕੇ ਕਰੇਗੀ ਕਿਉਂਕਿ ਜਦੋਂ ਸਰਕਾਰ ਆਪੋਜੀਸ਼ਨ ਜਿਹੜੇ ਲੋਕ ਹੁੰਦੇ ਨੇ ਉਹ ਜਿਹੜੇ ਦਾਅਵੇ ਕਰਦੇ ਨੇ ਜਦੋਂ ਉਹਨਾਂ ਦੇ ਕੋਲ ਪਾਵਰ ਆ ਜਾਂਦੀਆਂ ਨੇ ਨਹੀਂ ਕਰ ਰਹੇ ਹੁਣ ਤੁਸੀਂ ਇਸ ਇਤਿਹਾਰ ਪੜਦੇ ਹੋ ਵੀ ਇੱਥੇ ਰਿਸ਼ਵਤ ਨਹੀਂ ਹੈ ਮੈਂ ਹੁਣ ਅੱਗੇ ਰਜਿਸਟਰੀਆਂ ਦਾ ਰੇਟ ਘਟ ਸੀ ਰਜਿਸਟਰੀ ਗੁੰਦੇ ਹੁਣ ਵੱਧ ਗਏ ਨੇ ਉਹ ਤਰੀਕਾ ਬਦਲ ਗਿਆ ਰੇਤਾ ਜਿਹੜਾ ਕਹਿੰਦੇ ਘੱਟ ਰੇਟ ਚ ਮਿਲੇਗਾ ਉਹ ਉਦੋਂ ਵੀ ਮਹਿੰਗਾ ਮਿਲ ਰਿਹਾ ਜਿਹੜੇ ਕਹਿੰਦੇ ਵੀ ਕਿ ਲੋਕਾਂ ਦੇ ਘਰਾਂ ਚ ਜਾਊਗੀ ਸਰਕਾਰ ਲੋਕਾਂ ਨੂੰ ਮਲਾਜ਼ਮਾਂ ਨੂੰ ਮਜ਼ਦੂਰਾਂ ਨੂੰ ਧਰਨੇ ਨਹੀਂ ਦੇਣੇ ਪੈਣਗੇ ਉਦਾਂ ਹੀ ਧਰਨੇ ਦਿੱਤੇ ਜਾ ਰਹੇ ਆ ਉਦਾਂ ਹੀ ਹਡੀਆਂ ਪੈਣਾ ਬੀਬੀਆਂ ਦੀਆਂ ਚੁੰਨੀਆਂ ਲਾਈਆਂ ਜਾ ਰਹੀਆਂ ਉਦਾਂ ਹੀ ਮਲਾਜ਼ਮ ਟੈਂਕੀਆਂ ਦੇ ਚੜੇ ਹੋਏ ਨੇ ਇਹ ਸਾਰਾ ਕੁਝ ਉਦਾਂ ਹੀ ਆ ਅੱਗੇ ਨਾਲੋਂ ਮਲਾਜ਼ਮਾਂ ਪ੍ਰਤੀ ਦੇ ਕਿਸਾਨਾਂ ਪ੍ਰਤੀ ਮਜ਼ਦੂਰਾਂ ਪ੍ਰਤੀ ਸਰਕਾਰ ਦਾ ਡੰਗ ਜਿਹੜਾ ਉਹ ਤੇਜ਼ ਆ ਤੁਹਾਡੇ ਕਹਿੰਦਾ ਮਤਲਬ ਸਰਕਾਰ ਬਦਲਦੀ ਹੈ ਹਾਲਾਤ ਨਹੀਂ ਬਦਲਦੇ ਨਹੀਂ ਸਰਕਾਰ ਕਾਦੀ ਬਦਲਦੀ ਆ ਲੋਕ ਉਹੋ ਹੀ ਬੰਦੇ ਨੇ ਅੱਜ ਗੜੀ ਸਾਹਿਬ ਆ ਗਏ ਨੇ ਇਧਰੋਂ ਹੀ ਆਏ ਹੋਏ ਨੇ ਇਹਨਾਂ ਨੇ ਜਦੋਂ ਸਰਕਾਰ ਵੇਖਿਆ ਜਾਣੀ ਐ ਇਹਨਾਂ ਨੇ ਉਧਰ ਚੱਲ ਜਾਣਾ ਫੇਰ ਇਹਨਾਂ ਨੇ ਲੀਡਰ ਬਣ ਜਾਣਾ ਹੋਰ ਤਾਂ ਕੋਈ ਆਉਂਦੇ ਹੀ ਨਹੀਂ ਗਿਂਤੀ ਮਿੰਤੀ ਦੇ ਪੰਜਾਬ ਦੇ ਅੰਦਰ 5 100 150 ਘਰਾਨਾ ਪਰਿਵਾਰ ਨੇ ਜਿਨ੍ਹਾਂ ਦੇ ਵਿੱਚੋਂ ਕਦੇ ਅਕਾਲੀਆਂ ਚੋਂ ਆਇੰਦੇ ਨੇ ਕਦੇ ਭਾਜਪੀ ਚੋਂ ਆਇੰਦੇ ਨੇ ਕਦੇ ਕਿਤਨਾ ਨੇ ਮੰਗਾਂ ਨਹੀਂ ਮੰਨੀ ਜਾਂਦੀ ਅਗਲੀ ਰਣਨੀਤੀ ਕੀ ਹੋਏਗੀ ਇਹ ਮੰਗਾਂ ਸੰਘਰਸ਼ੀ ਹੋਣਾ ਹੈ ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਆਂ ਉਹ ਸ਼ਿਕਰ ਸਦਾ ਜਿਹੜਾ ਲੋਕਾਂ ਨੇ ਰੂਪ ਇਹਨਾਂ ਨੂੰ ਵਿਖਾਈ ਦਿੱਤਾ ਪਹਿਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਚੋਣਾਂ ਹੋਈਆਂ ਤੇ ਆਮ ਨੂੰ ਕਿੰਨੀਆਂ ਸ਼ੀਟਾਂ ਮਿਲੀਆਂ ਜਿਹੜੇ ਕਹਿੰਦੇ 0 13 ਹੋਣੀਆਂ ਤਿੰਨ ਸ਼ੀਟਾਂ ਮਿਲੀਆਂ ਨੇ ਚਾਰ ਜਿਮਨੀ ਚੋਣਾਂ ਹੋਈਆਂ ਨੇ ਜਿਮਨੀ ਚੋਣਾਂ ਦੇ ਵਿੱਚ ਵੀ ਜੇ ਦੋਵਾਂ 'ਚ ਮੁਕਾਬਲਾ ਨਾ ਹੁੰਦਾ ਤੀਜੀ ਧਿਰ ਖੜ ਜਾਂਦੀ ਉੱਥੇ ਤੇ ਇਹਨਾਂ ਨੂੰ ਚੀਟ ਕੋਈ ਨਹੀਂ ਮਿਲਨੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ